ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਕੰਮ ਵਧੀਆ ਚੱਲੀ ਜਾਂਦਾ ਭਾਜੀ, ਵਿਕੀ ਵਿਕਾਈ ਜਾਂਦਾ।
ਚਲੋ ਕਿਵੇਂ ਚੱਲ ਰਿਹਾ ਕੰਮ ਜੀ? ਚਲੋ
ਉਹ Sandeep dairy farm ਵੇਖਣ ਵਾਲੇ ਵੀਰ ਭੈਣ ਦਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਵਧੀਆ ਜੀ?
ਹਾਂਜੀ ਹਾਂਜੀ, ਹੈਗੀਆਂ ਭਾਈ ਚਾਰ ਪੰਜ ਵੈੜਾਂ ਵਾ ਵਧੀਆ, ਭਾ ਸਿਰ ਵਾ।
ਤੇ ਕਿੰਨੇ ਵਜੇ ਅੱਜ ਫਿਰ? ਠੀਕ ਆ। ਹਾਂਜੀ ਹਾਂਜੀ।
ਇੱਕ ਝੋਟੀ ਆ ਸੂਈ ਪਹਿਲਣ, ਦਹੇ ਕਿਲੋ ਦੁੱਧ।
ਠੀਕ ਆ।
ਇੱਕ ਆਹ ਝੋਟੀ ਸੂਈ ਆ ਤੇਰਾਂ ਚੌਦਾਂ ਲੀਟਰ ਵਾਲੀ ਕੱਲ੍ਹ ਦੀ।
ਇਹ ਅੱਜ ਹੀ ਸੂਈ ਹੈ ਜੀ? ਇਹ ਅੱਜ ਹੀ ਸੂਈ ਆ?
ਹਾਂਜੀ, ਕੱਲ੍ਹ ਸੂਈ ਆ, ਦਸ ਗਿਆਰਾਂ ਕਿਲੋ ਬੌਲਾ ਝੋਟੀ ਕੋ।
ਨਾ। ਅੱਛਾ, ਦਸ ਗਿਆਰਾਂ ਕਿਲੋ ਇਸ ਟਾਈਮ ਬੋਲ ਆਈ ਆ।
ਹਾਂ, ਬੌਲੇ ਤੋਂ ਤਿਆਰ ਵਾ। ਇਹਨਾਂ ਪੰਜ ਪੰਜ ਕਿਲੋ ਡੰਗ ਦਾ ਦੇਣ ਦੀ ਕੱਟੀ ਦਿੱਤੀ ਆ।
ਅੱਛਾ, ਕੱਟੀ ਆ ਗਈ ਮਗਰ।
ਹਾਂ, ਦੂਜਾ ਸੂਆ।
ਤੇ ਖੋਲੋ ਜੀ ਫਿਰ। ਚੁਆਈ ਚੂ ਬਾਈ ਜੀ ਕਿਵੇਂ ਨਿਕਲੀ ਆ?
ਬਹੁਤ ਵਧੀਆ ਵੀਰ ਨਿਕਲੀ, ਬਹੁਤ ਮੋਟੀ, ਦੁੱਧ ਵੀ ਵਧੀਆ ਚਵਾ ਜੂਗੀ।
ਹਾਂਜੀ ਹਾਂਜੀ।
ਚੱਲ ਆ ਓਏ,
ਬਸ ਠੀਕ। ਲੈ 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 ਲੈ, ਤੋਰ ਲਓ ਮਾੜਾ ਜਿਹਾ, ਕੋਈ ਨਹੀਂ।
ਚੱਲ ਆ ਜਾ ਬੱਚਾ। ਬਹੁਤ ਵੀਰ ਚੰਗੀ ਝੋਟੀ ਨਿਕਲੀ ਆ।
ਨਹੀਂ ਚੰਗੀ ਹੈ ਭਾਜੀ, ਹਨਾ।
ਹਾਂ, ਕੱਟੀ ਕੁੱਟੀ ਦਿੱਤੀ ਜੀ, ਇਹਦਾ ਸਟਾਰਟਿੰਗ ਦੁੱਧ ਬਹੁਤ ਚੰਗਾ ਪਿਆ।
ਹੂੰ। ਆ ਜਾਓ ਜੀ, ਆ ਜਾਓ, ਆ ਜਾਓ।
ਹਾਂ, ਫੜ ਲਾ ਬੱਚਾ ਓਏ,
ਇੱਥੇ ਖੜਾ ਹੈ ਮਾੜਾ, ਥਾਂ ਤੁਹਾਨੂੰ ਖਾਲੇ ਸ਼ੰਭੂ ਨੇੜੇ ਹੋ ਕੇ ਮਾੜਾ ਰੋਕੇ ਵੀਰੇ।
ਇੱਧਰ ਬੱਚਾ ਫੜ ਓਏ, ਬੱਚਾ ਫੜ। ਬਹੁਤ ਚਵਾਈ ਮੋਟੀ ਲੱਗੀ ਵੀਰ।
ਹਾਂਜੀ ਹਾਂਜੀ।
ਹਾਂਜੀ,
ਚਲੋ ਲੈ ਚਲੋ।
ਲੈ ਜਾ ਕੱਟੀ ਓਏ, ਉਹ ਲੈ ਜਾ ਸੁੱਖ ਫੜ ਦੇ ਪਏ।
ਕਿੰਨੇ ਕਰ ਜੂ ਭਾਜੀ ਦੁੱਧ?
ਹਾਂਜੀ, ਦੁੱਧ ਭਾਜੀ ਦਊਗੀ ਘੱਟੋ ਘੱਟ ਥੋੜਾ ਵੀ ਦਊ ਤੇ ਚੌਦਾਂ ਕਿਲੋ, ਚੌਦਾਂ ਕਿਲੋ।
ਕਿੰਨੇ ਕਰ ਜੂਗੀ? ਹਾਂਜੀ ਹਾਂਜੀ। ਚੌਦਾਂ ਕਿਲੋ ਕਰ ਜੂ ਹੈ।
ਹਾਂਜੀ, ਨਾਰਮਲ ਜਿਹਾ ਵੀ ਦਸ ਗਿਆਰਾਂ ਕਿਲੋ ਤੋਂ ਵੀਰ ਸਟਾਰਟਿੰਗ ਆ, ਕਿਸੇ ਨੇ ਚੋ ਕੇ ਲੈਣੀ ਆ ਬੇਸ਼ੱਕ।
ਠੀਕ ਆ। ਹਾਂਜੀ ਹਾਂਜੀ। ਆ ਸਟਾਰਟਿੰਗ ਬਿਲਕੁਲ ਜੀ।
ਬੌਲਾ ਦਸ ਗਿਆਰਾਂ ਕਿਲੋ ਤੋਂ ਆਪਾਂ ਕੋਈ ਚੋ ਝੋਟੀ ਰਾਤੀ ਤਕਰੀਬਨ ਤਕਰੀਬਨ ਵਾਹਵਾ ਹੀ ਖਾਲੀ ਕਰਤੀ।
ਹਾਂਜੀ ਹਾਂਜੀ।
ਹਾਂਜੀ,
ਆ ਜਾਓ।
ਪੂਰੀ ਹੈ ਤੇ ਨਹੀਂ ਇੱਕ ਨੰਬਰ ਕੱਟੀ ਹੈਂ, ਪੂਰੀ ਵੱਡੇ ਥਣ ਚੱਡੇ ਵਾਲੀ, ਕੋਈ ਗੱਲ ਨਹੀਂ, ਸਿਰ ਪੱਖੋਂ ਸਿੰਘ।
ਨਹੀਂ ਠੀਕ ਆ, ਬਿਲਕੁਲ। ਨਹੀਂ ਨਹੀਂ, ਬਹੁਤ ਬਹੁਤ ਚੰਗੀ ਦੁੱਧ ਵਾਲੀ, ਦੁੱਧ ਵਾਲੀ ਮੈਂ ਜੀ, ਦੁੱਧ ਵਾਲੀ ਮੈਂ ਹਾਂ।
ਹਾਂਜੀ, ਦੁੱਧ ਵਾਲੀ ਬਾਕੀ ਹੈ ਜਾਤ ਨਸਲ ਵਾਲੀ ਆ, ਆਪਾਂ ਇਧਰੋਂ ਲਈ ਆ, ਕੱਟੀ ਬਹੁਤ ਚੰਗੀ ਆ ਦੂਜੇ ਸੂਏ ਦੀ।
ਹਾਂਜੀ ਬੋਲੋ ਜੀ।
ਕੰਮ ਵੀਰ ਅੱਜ ਦੇਣ ਲੈਣ ਵਾਲਾ ਹੀ ਕਰਨਾ ਵਾ।
ਬਸ ਠੀਕ ਆ।
ਇੱਕ ਦਸ ਚ ਪਹੁੰਚ ਆ, ਡੇਢ ਸੌ ਕਿਲੋਮੀਟਰ ਤੱਕ ਕੋਈ ਜਿੱਥੇ ਮਰਜ਼ੀ ਲੈ ਜੇ, ਦਸ ਹਜ਼ਾਰ ਚ ਪਹੁੰਚ, ਜਿੱਥੇ ਮਰਜ਼ੀ ਕੋਈ ਲੈ ਜੇ, ਡੇਢ ਸੌ ਕਿਲੋਮੀਟਰ।
ਇੱਕ ਲੱਖ ਦਸ ਹਜ਼ਾਰ ਪਹੁੰਚ। ਚਲੋ ਜਾਨ। ਚਲੋ ਠੀਕ। ਇਹ ਆਹ ਜੀ।
ਆਹ ਝੋਟੀ ਵੀਰ ਸੂਈ ਆ, ਦਸ ਕਿਲੋ ਪਹਿਲਣ ਕੋ ਦੁੱਧ ਆ, ਲੀਟਰ ਵਾਲਾ ਠੰਡਾ ਕੀਤਾ ਇਹਨੂੰ।
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਜੀ?
ਉਹ ਬੱਚਾ ਵਾ ਛੇ ਸੱਤ ਅੱਠ ਦਿਨ, ਦਸ ਮੰਨ ਕੇ ਕੋਈ ਚੱਲੇ।
ਪਹਿਲੇ ਪਹਿਲਾ ਸੂਆ ਹੀ ਹੈ ਨਾ ਜੀ?
ਪਹਿਲਾ ਸੂਆ, ਦਸ ਕਿਲੋ ਦੁੱਧ ਹੋਊਗਾ ਵੀਰ,
ਲਓ ਜੀ, ਪਹਿਲਾ ਸੂਆ, ਦਸ ਕਿਲੋ ਦੁੱਧ। ਤੇ ਇਹ ਵੀ ਤੋਰੋ।
ਪੂਰਾ ਦਸ ਲੀਟਰ ਦੁੱਧ ਹੋਊ। ਵੇਖ ਲਓ, ਕੋਈ ਬੱਚਾ ਬੁੱਚਾ ਨਹੀਂ ਲੱਗਾ, ਕੋਈ ਥਣਾਂ 'ਚ ਨਹੀਂ ਆਈ ਕੱਟੀ।
ਹਾਂ ਵਾਹ ਜੀ, ਬਹੁਤ ਲੇਵਲ ਉਹ ਬੜਾ ਸਾਫ ਹੈ ਨਾ ਜੀ।
ਹੂੰ ਵੇਖ ਲਓ ਕਿੱਦਾਂ ਬਣੀ ਥੱਲਿਓਂ ਕੱਟੀ ਜਿੱਦਾਂ। ਉਹ ਬੱਚਾ, ਉਹ ਬੱਚੇ ਦੇ ਕਰ ਓਏ, ਕੱਟਾ ਕੱਟਾ ਦੁੱਧ ਦੱਧ ਬੱਚਾ, ਜੇ ਦੁੱਧ ਹੈਗਾ ਕੱਟੀ ਕੋ ਤੇ ਕਿਸੇ ਨੇ ਬੱਚੇ ਨੂੰ ਚੰਗਾਇਆ ਪਲਿਆ।
ਕੱਟਾ ਮਗਰ ਕੱਟਾ ਥੱਲੇ ਕਰ ਮੈਂ। ਹਾਂਜੀ ਹਾਂਜੀ।
ਹੂੰ ਛੱਡ ਦੇ। ਆ ਵੇਖ ਲਓ ਬੱਚਾ ਭਾਜੀ, ਦੁੱਧ ਦਾ ਪਲਿਆ ਬੱਚਾ, ਬਾਕੀ ਚੌਗੀ ਆ ਸ਼ਾਇਦ ਮੂੰਹੋਂ ਵੀ।
ਨਹੀਂ ਠੀਕ ਆ। ਹੂੰ ਠੀਕ ਆ।
ਹਾਂ, ਤੇ ਚੁਆਈ ਦਸ ਕਿਲੋ ਦੁੱਧ ਹੋਊਗਾ ਵੀਰ ਪੂਰਾ, ਐ ਵਧੀਆ ਝੋਟੀ।
ਲੈ ਜਾਓ। ਇਹਦੀ ਫਿਰ ਕਿਵੇਂ ਜੀ?
ਪਚਾਸੀ ਹਜ਼ਾਰ ਚ ਪਹੁੰਚ, ਜਿੱਥੇ ਮਰਜ਼ੀ ਚੱਲਣ ਦੇ।
ਚਲੋ ਪਹੁੰਚ ਹੀ ਕਰਨੀ ਸਾਰੇ ਹੈ ਅੱਜ, ਪਹੁੰਚ ਚੱਲਣ ਦੋ। ਚਲੋ ਜੀ, ਪਚਾਸੀ ਹਜ਼ਾਰ ਤੇ ਪਹੁੰਚ। ਬਹੁਤ ਸੋਹਣੀ ਝੋਟੀ ਆ।
ਵੇ ਝੋਟੀ ਭਾਜੀ ਦਸ ਕਿਲੋ ਦੁੱਧ ਆ ਪਹਿਲਣ ਕੋ, ਵੇਖ ਲਓ ਭਾਅ ਨਹੀਂ ਕੋਈ ਜ਼ਿਆਦਾ।
ਅੱਛਾ ਜੀ। ਹਾਂ ਬਿਲਕੁਲ।
ਹੂੰ ਕੋਈ ਇਹਨੂੰ ਬੱਚਾ ਨਹੀਂ ਲੱਗਾ, ਕੋਈ ਕੁਝ ਨਹੀਂ ਆ।
ਆ ਲੈ ਤੋਰੋ ਮਾੜਾ ਜੀ। ਬਸ ਠੀਕ।
ਹਾਂ ਕੱਢ ਮਨਾ ਡੱਬੀ ਪਰਲੀ
ਗਾਈਆਂ ਸੂਈਆਂ ਤਿੰਨੇ ਜੀ?
ਸੂਈਆਂ। ਆਹ ਫੜ ਓਏ।
ਦੁੱਧ ਕਿੰਨਾ ਥੱਲੇ ਜੀ?
ਹਾਂਜੀ, ਕਿਹਦਾ?
ਦੁੱਧ ਕਿੰਨਾ ਥੱਲੇ ਇਹ ਥੱਲੇ ਗਾਂ ਦੇ?
ਇਹਦੇ ਕੋਲ ਹੋਣਾ ਚੌਦਾਂ ਪੰਦਰਾਂ ਕਿਲੋ।
ਆ ਚੋਰਾ ਪੰਦਰਾਂ ਕਿਲੋ।
ਹਾਂ,
ਤੇ ਬੱਚਾ ਮਗਰ ਕੀ ਆ ਗਿਆ?
ਇਹਦਾ ਵੱਛਾ ਹੋਵੇ ਨਾਲ ਹੀ ਬਦਾ।
ਅੱਛਾ, ਬੱਚਾ ਆ ਗਿਆ।
ਹਾਂ,
ਬਾਈ ਜੀ ਵਧੂਗੇ ਜੀ ਹੋਰ?
ਦੁੱਧ ਤੇ ਵੀਰ ਵਧੂਗੀ, ਥਣ ਚੱਡੇ ਵਾਲੀ ਆ ਦੁੱਧ। ਆਪਣੇ ਕੋਲ ਤੇ ਮਾਲ ਕੱਲ੍ਹ ਹੀ ਆਇਆ, ਤਕਰੀਬਨ ਦਿਹਾੜੀ ਰੰਗ ਦਾ ਹੀ ਲਿਆ ਲੁਆ।
ਹਾਂਜੀ ਹਾਂਜੀ
ਦੁੱਧ ਤੇ ਕਰਨਾ ਵਧੀਆ ਇਹਨਾਂ, ਸੋਲਾਂ ਸਤਾਰਾਂ ਕਿਲੋ ਤੇ ਦਈ ਜਾਊਗੀ।
ਬਿਲਕੁਲ। ਆ ਜਾਓ ਵੀਰੇ, ਆ ਜਾਓ ਆ ਜਾਓ।
ਹਾਂਜੀ,
ਬੱਚਾ ਉਹ ਲਾਲ ਰੰਗ ਦਾ ਆ ਗਿਆ ਨਾ ਜੀ।
ਆਹ ਵੱਛਾ, ਆਹ ਵਾਲਾ, ਆਹ ਵੱਛਾ,
ਅੱਛਾ, ਆਹ ਵਾਲਾ ਸ਼ੰਭੂ ਦਿਖਾ ਦੇ ਬੱਚਾ ਆ ਵਾਂਗ
ਆਹ ਕਰ ਬੱਚੇ ਦੇ ਓਏ।
ਆ। ਬੱਚੇ ਕਰ ਦੋ ਬਣਾ। ਬਸ ਠੀਕ ਆ। ਇਹਦੀ ਫਿਰ ਬਾਜੀ ਕੀਮਤ?
ਜਾਣ ਦੇ ਪਚਵੰਜਾ ਚ ਪਹੁੰਚ ਜੇ ਵੀ ਜਾਣ ਦੇ ਕੰਮ ਉੱਡਣ ਦੇ ਅੱਜ ਫੜਾਈਏ।
ਇਹ ਵੀ ਪਚਵੰਜਾ ਹਜ਼ਾਰ ਪਹੁੰਚ ਚੱਲਣ ਦੋ। ਬਸ ਠੀਕ ਆ।
ਹੂੰ
ਅਰੇ ਪਹੁੰਚ ਵਾਲੇ ਕੰਮ ਹੀ ਰੱਖੋ।
ਯਾਰ, ਅਜੇ ਦੇ ਦੂ ਦੇਣੀਆਂ ਸਾਰੀਆਂ, ਬਰਾਂਡਾ ਬਰੂੰਡਾ ਪਾਉਣਾ ਯਾਰ, ਮਾਲ ਗਰਮੀ 'ਚ ਨਹੀਂ ਰੋਕ ਆਉਂਦਿਆ, ਟੀਨਾ ਥੱਲੇ ਨਹੀਂ ਕੰਮ ਰੋਕ ਆਉਂਦਾ।
ਨਹੀਂ ਬਿਲਕੁਲ ਨਹੀਂ ਨਹੀਂ ਆਂਦਾ, ਹਾਂ ਨਹੀਂ ਆਂਦਾ, ਇਹਦੇ ਗੱਲ ਸਹੀ ਹੈ ਤੁਹਾਡੀ।
ਹੂੰ ਵੇਲੋ ਗਾਂ ਅੱਜ ਅੱਜ ਬਿਲਕੁਲ ਕੰਮ ਸੁੱਟ ਕੇ ਵਾਲਾ ਹੀ ਆ, ਪੱਲੇ ਵੀ ਨਹੀਂ ਮੈਨੂੰ ਲੱਗਦਾ ਪੂਰ ਪਾਰ ਹੋਣੇ ਜਿਹੜਾ ਕੰਮ ਅੱਜ।
ਬਸ ਠੀਕ ਆ। ਯਾ ਆ ਵੀ ਸੂਈ ਹੈ ਜੀ?
ਇਹ ਵੀ ਸੂਈ ਆ, ਉਹ ਵੱਛੀ, ਉਹ ਸੁੱਖ ਵੱਛੀ ਤੇ ਖੜੀ, ਉਹ ਵੱਛੀ ਖੜ।
ਅੱਛਾ, ਅੰਦਰ ਉੱਥੇ ਲੈ ਚਲੋ ਮਾੜਾ ਜਿਹਾ। ਦੁੱਧ ਬਾਜੀ ਕਿੰਨਾ?
ਚੌਦਾਂ ਕਿਲੋ।
ਚੌਦਾਂ ਕਿਲੋ ਹੈ ਜੀ।
ਹਾਂ, ਚਵਾਈ ਬੜੀ ਚੰਗੀ ਆ ਵੱਛੀ ਇਹਦੀ।
ਬਸ ਠੀਕ ਆ।
ਚੱਲ ਆਇਆ ਬਾਹਰ ਓਏ।
ਆ ਜਾਓ ਆ ਜਾਓ,
ਆ ਵੱਛੀ ਜੇ ਵੀਰ ਵਿਖਾ ਦੋ ਬਾਦਾਂ ਬੱਚੇ ਬੁੱਚੇ ਦਾ। ਆਵੇ ਆ ਵੇਖ ਲੈ ਵੀਰ, ਆ ਵੱਛੀ ਜੇ ਤੇ ਥਣ ਥੁਣ ਚਵਾਈ ਇੱਕ ਨੰਬਰ ਦੀ।
ਆ ਦਿਖਾ ਲਓ। ਬਸ ਠੀਕ। ਹਾਂਜੀ,
ਇਹ ਵੀ ਜਾਣਦੇ ਛਿਆਲੀ ਹਜ਼ਾਰ ਚ, ਡੇਢ ਸੌ ਕਿਲੋਮੀਟਰ ਤੱਕ ਜਾਣਦੇ ਵੀ ਉੱਡਣ ਦੇ ਕੰਮ ਚੱਲਣ ਦੇ ਅੱਜ।
ਛਿਆਲੀ ਹਜ਼ਾਰ ਦੇ ਪਹੁੰਚ ਪਹੁੰਚ। ਬਸ ਠੀਕ ਹੈ, ਚੱਲਣ ਤੋਂ ਫਿਰ ਅੱਜ ਕੋਈ ਨਹੀਂ।
ਹੂੰ ਚੱਲਣ ਦੇ ਬਾਂਹ ਵੀ ਬਜੂ ਕੋਈ ਨਹੀਂ।
ਹਾਂ,
ਆ ਵੀ ਖੋਲੀ ਵੱਛੀ,
ਇਹ ਵੀ ਖੋਲੋ ਜੀ। ਦੁੱਧ ਕਿੰਨਾ ਬਾਈ ਥੱਲੇ?
ਇਹ ਕੋ ਨੌ ਦਸ ਕਿਲੋ ਬੌਲੀ ਹੋਣੀ ਵੱਛੀ ਕੋ, ਤਾਜੀ ਸੂਈ ਜਰਸੀ ਵੱਛੀ ਵੇਖ ਲਓ, ਇਧਰੋਂ ਲਈ ਆਪਾਂ, ਕੋਈ ਹਿਮਾਚਲ ਮੂਚਲ ਦੀ ਨਹੀਂ ਜੇ।
ਨੌ ਦਸ ਕਿਲੋ ਇਸ। ਠੀਕ ਆ, ਇਹ ਲੋਕਲ ਹੀ ਆ।
ਹੂੰ
ਬੱਚਾ ਮਗਰ?
ਵੱਛਾ ਬਿਲਕੁਲ ਤਾਜੀ ਵੀਰ, ਬਹੁਤ ਠੰਡੀ ਠੁੰਡੀ, ਵੇਖ ਲਓ ਵੀ ਮੂੰਹ ਮਾਂ ਕਿੰਨਾ ਪਿਆਰਾ।
ਬਸ ਠੀਕ। ਹੂੰ ਹੂੰ
ਆ ਫੜੀ ਓਏ, ਬਾਰਾਂ ਕੁ ਕਿਲੋ ਦੁੱਧ ਰਮਾਨਦਾਰੀ ਨਾਲ ਦੇ ਜੂਗੀ, ਇਹ ਤੋਂ ਘੱਟ ਦਊਗੀ ਵੀ ਕੀ।
ਬਸ ਠੀਕ ਹੈ ਜੀ। ਚੁਆਈ ਚੋ ਵਧੀਆ ਜੀ ਬਿਲਕੁਲ।
ਇੱਕ ਨੰਬਰ ਦੀ ਵੀਰ ਚਵਾਈ ਵੱਲੋਂ ਨਹੀਂ ਕੋਈ ਗੱਲ, ਚਵਾਈ ਪੱਖੋਂ ਕੋਈ ਹੋਈ ਤੇ ਦੱਸੀ ਜਾਊਗੀ।
ਹੂੰ ਇਹਦੀ ਫਿਰ ਕੀਮਤ ਜੀ?
ਇਹ ਵੀ ਜਾਣ ਦੇ ਬਤਾਲੀ ਚ ਪਹੁੰਚ ਹੀ, ਡੇਢ ਸੌ ਕਿਲੋਮੀਟਰ ਜਾਣ ਦੇ ਵੀ ਤੂੰ।
ਬਿਆਲੀ ਹਜ਼ਾਰ ਤੇ ਪਹੁੰਚ, ਆਦਾ ਪਹੁੰਚ ਡੇਢ ਸੌ ਕਿਲੋਮੀਟਰ ਤੱਕ ਜਾਣ ਤਾਂ ਕੋਈ ਨਹੀਂ।
ਹੂੰ ਇੱਕ ਉਹ ਗਾਂ ਫੜੀ ਓਏ,
ਬਿਲਕੁਲ। ਉਹ ਗੱਭਣ ਜੀ?
ਸੂਈ ਆ ਬਚਾ
ਅੱਛਾ, ਕਿੰਨਾ ਦੁੱਧ ਹੈ ਜੀ?
ਇਹਦਾ, ਇਹਦਾ ਅਗਲਾ ਥਣ ਅੱਧਾ
ਅੱਛਾ,
ਤੇ ਠੰਡੀ ਮਿੱਠੀ ਬਹੁਤ, ਤੇ ਅਠਾਰਾਂ ਉੱਨੀ ਕਿਲੋ ਸਟਾਰਟਿੰਗ ਹੀ ਬੌਲਾ, ਸਤਾਰਾਂ ਅਠਾਰਾਂ ਉੱਨੀ ਕਿਲੋ ਦਾ ਭਾਅ ਦੇਣਾ ਬਵੰਜਾ ਹਜ਼ਾਰ ਦੀ ਸਾਰੀ।
ਸਟਾਰਟਿੰਗ ਆਵਾਜ਼ ਜੀ ਸਾਰੀ ਬਵੰਜਾ ਹਜ਼ਾਰ ਦੀ।
ਜਾਣਦੇ ਵੀ ਇਹ ਥੋੜ੍ਹੀ ਘੱਟ ਹੀ ਕਰ ਲਈਏ ਪਹੁੰਚ ਪੰਜ ਤੋਂ ਬਿਨਾਂ, ਇਹ 'ਚ ਕੰਮ ਨਹੀਂ, ਇਦਾਂ ਹੀ ਦੇ ਦੇਣੀ ਆ।
ਚੱਲਣ ਦੋ। ਬਸ ਠੀਕ ਆ।
ਹੈਂ ਵੇਖ ਲਓ ਗਾਂ ਭਾਜੀ, ਤੇ ਇੱਧਰ ਵੇਖੋ ਉਹ ਡੱਕੀ ਉਰੇ ਲਿਆ ਓਏ, ਠੰਡੀ ਮਿੱਠੀ ਥਣ ਹੈਗਾ।
ਨਹੀਂ ਠੀਕ ਆ।
ਐਨੂੰ ਕਰੀ ਮਨਾ, ਐਨੂੰ ਮੋੜ,
ਆ ਦਿਖਾ,
ਉਹ ਲੈ
ਪਿੱਛੋਂ ਇਹ ਵੀ ਪਚਵੰਜਾ ਹਜ਼ਾਰ ਡੇਢ ਸੌ।
ਜਾਣਦੇ ਨਹੀਂ ਇਹ ਵੀ ਪਚਵੰਜਾ ਚ ਡੇਢ ਸੌ ਚ ਪਹੁੰਚ ਯਾਰ, ਕਰ ਲਾਂਗੇ, ਝੱਲ ਲਾਂਗੇ ਘਾਟੇ ਵਾਧੇ, ਕੋਈ ਨਹੀਂ ਹੁੰਦਾ।
ਚਲੋ ਜਾਣ ਦਿਓ, ਪਚਵੰਜਾ ਹਜ਼ਾਰ ਦੇ ਵੀ ਡੇਢ ਸੌ ਦੇ।
ਇਹ ਕੀ ਆਖੂ ਵੀ ਮੈਂ ਰਹਿ ਗਈ ਆ। ਇੱਧਰ ਵੇਖੋ ਭਾਜੀ, ਚਵਾਈ ਚਵਾਈ ਇੱਕ ਨੰਬਰ ਦੀ।
ਅੱਠ
ਥਣ ਪਰਲਾ ਮੈਨੂੰ ਲੱਗਦਾ ਵੀ ਅੱਧਾ ਨਿਕਲਣਾ ਆਹ ਵਾਲਾ ਆਉਂਦਾ ਬੜਾ ਵਾ,
ਨਹੀਂ ਠੀਕ ਹੈ। ਹਾਂ ਠੀਕ ਹੈ। ਹਾਂ
ਪਰ ਅੱਧਾ ਨਿਕਲਣਾ ਥਣ ਪਰਲਾ। ਤੇ ਅਠਾਰਾਂ ਉੱਨੀ ਪਚਵੰਜਾ ਜੇ ਵੀ ਜਾਂਦੇ ਪਹੁੰਚ ਯਾਰ, ਵੇ ਥਣ ਚੱਡਾ।
ਚਲੋ ਪਚਵੰਜਾ ਹਜ਼ਾਰ ਤੇ ਪਹੁੰਚ ਜੇ ਵੀ। ਚਲੋ ਜਾਣ ਦਿਓ, ਜਾਣ ਦਿਓ, ਜਾਣ ਦਿਓ। ਚਲੋ ਬਸ ਆਹੀ ਹੈ ਜੀ।
ਇਹੋ ਮਾਲ ਆਪਣੇ ਕੋਲ ਤੇ ਵੇਖ ਲਓ ਵੀ ਕੰਮ।
ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਇੱਥੇ ਆ ਕੇ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਠੀਕ ਹੈ ਨਾ?
ਬਿਲਕੁਲ ਜੀ,
ਪੂਰੀ ਤਸੱਲੀ ਨਾਲ ਆਦਾ ਦੇਖ ਪਾ ਕੇ ਲੈ ਕੇ ਜਾਓ, ਕਿ ਨਹੀਂ ਜੀ?
ਬਿਲਕੁਲ ਵੀਰ, ਸਾਹ ਸੂਈਆਂ ਸਵਾਈਆਂ ਵਾ, ਜੋ ਦੱਸਿਆ ਗਿਆ ਉਹ ਕੁਝ ਹੈਗਾ ਵਾ।
ਹਾਂਜੀ ਹਾਂਜੀ
ਇਹ ਇਹਦੇ ਕੋ ਮੈਂ ਕੋ ਵੀ ਦਸ ਗਿਆਰਾਂ ਕਿਲੋ ਸਟਾਰਟਿੰਗ ਬੌਲੀ ਆ।
ਹਾਂਜੀ।
ਆਹ ਗਾਂ ਕੋ ਚੌਦਾਂ ਪੰਦਰਾਂ ਕਿਲੋ, ਚੌਦਾਂ ਕਿਲੋ ਦੁੱਧ ਆ, ਉਹ ਕੱਟੀ ਕੋ ਦਸ ਕਿਲੋ, ਉਹਦੇ ਕੋ ਵੀ ਚੌਦਾਂ ਕਿਲੋ ਦੁੱਧ ਹੈਗਾ।
ਚਲੋ
ਉਹ ਜਿਹੜੀ ਡੱਬੀ ਲਾਲ ਕੋ ਵੀ ਦਸ ਆ, ਉਹ ਪਰਲੀ ਅਠਾਰਾਂ ਸਤਾਰਾਂ ਕਿਲੋ ਬੌਲਾ ਉਹਦੇ ਕੋ ਵੀ।
ਬਸ ਠੀਕ ਹੈ ਜੀ,
ਤੇ ਪਿੰਡ ਵੀਰ ਆਪਣਾ ਚੂੰਗਾ, ਜ਼ਿਲ੍ਹਾ ਅਮ੍ਰਿਤਸਰ, ਨਜ਼ਦੀਕ ਸਾਨੂੰ ਮਹਿਤਾ ਪੈਂਦਾ, ਬਿਆਸ ਪੈਂਦਾ ਵਾ, ਬਟਾਲਾ ਪੈਂਦਾ ਵਾ, ਸ੍ਰੀ ਹਰਗੋਬਿੰਦਪੁਰ ਟਾਂਡਾ ਪੈਂਦਾ ਵਾ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਨੰਬਰ।